ਸ਼ਲੋਕ ਮਹਲਾ ਤੀਜਾ। ਬਾਹੋ ਬਾਹੋ ਕਰਤਿਆਂ ਰਹਿਣ ਸੁਖ ਬਿਹਾਏ, ਬਾਹੋ ਬਾਹੋ ਕਰਤਿਆਂ ਸਦਾ ਆਨੰਦ ਹੋਵੈ ਮੇਰੀ ਮਾਈ। ਬਾਹੋ ਬਾਹੋ ਕਰਤਿਆਂ ਹਰ ਸਿਉ ਲਿਵ ਲਾਏ, ਬਾਹੋ ਬਾਹੋ ਕਰਮੀ ਬੋਲੇ ਬੋਲਾਏ। ਬਾਹੋ ਬਾਹੋ ਕਰਤਿਆਂ ਸੋਭਾ ਪਾਏ, ਨਾਨਕ ਬਾਹੋ ਬਾਹੋ ਸਤ ਰਜ਼ਾਏ। ਮਹਲਾ ਤੀਜਾ। ਬਾਹੋ ਬਾਹੋ ਬਾਣੀ ਸੱਚ ਹੈ, ਗੁਰਮੁਖ ਲੱਦੀ ਭਾਲ। ਬਾਹੋ ਬਾਹੋ ਸਬਦੇ ਉਚਰੈ, ਬਾਹੋ ਬਾਹੋ ਹਿਰਦੈ ਨਾਲ। ਬਾਹੋ ਬਾਹੋ ਕਰਤਿਆਂ ਹਰ ਪਾਇਆ, ਸਹਜੇ ਗੁਰਮੁਖ ਭਾਲ। ਸੇ ਬੜ ਭਾਗੀ ਨਾਨਕਾ, ਹਰ ਹਰ ਹਿਰਦੈ ਸਮਾਲ। ਪੌੜੀ। ਏ ਮਨਾ ਅਤ ਲੋਭੀਆ ਨਿਤ ਲੋਭੇ ਰਾਤਾ, ਮਾਇਆ ਮਨਸਾ ਮੋਹਣੀ ਦਹ ਦਿਸ ਫਿਰਾਤਾ। ਅੱਗੈ ਨਾਉ ਜਾਤ ਨਾ ਜਾਇਸੀ, ਮਨ ਮੁਖ ਦੁਖ ਖਾਤਾ। ਰਸਨਾ ਹਰ ਰਸ ਨਾ ਚਾਖਿਓ, ਫੀਕਾ ਬੋਲਾਤਾ। ਜਿਨਾ ਗੁਰਮੁਖ ਅੰਮ੍ਰਿਤ ਚਾਖਿਆ, ਸੇ ਜਨ ਤ੍ਰਿਪਤਾਤਾ। ਸ਼ਲੋਕ ਮਹਲਾ ਤੀਜਾ। ਬਾਹੋ ਬਾਹੋ ਤਿਸਨੋ ਆਖੀਐ, ਜੇ ਸੱਚਾ ਗਹਿਰ ਗੰਭੀਰ। ਬਾਹੋ ਬਾਹੋ ਤਿਸਨੋ ਆਖੀਐ, ਜੇ ਗੁਣ ਦਾਤਾ ਮਤ ਧੀਰ। ਬਾਹੋ ਬਾਹੋ ਤਿਸਨੋ ਆਖੀਐ, ਜੇ ਸਭ ਮਹਿ ਰਹਿਆ ਸਮਾਏ। ਬਾਹੋ ਬਾਹੋ ਤਿਸਨੋ ਆਖੀਐ, ਜੇ ਦੇਂਦਾ ਰਿਜ਼ਕ ਸੰਬਾਹੇ। ਨਾਨਕ ਬਾਹੋ ਬਾਹੋ ਏਕੋ ਕਰ ਸਲਾਹੀਐ, ਜੇ ਸਤਿਗੁਰ ਦੀਆ ਦਿਖਾਏ। ਮਹਲਾ ਤੀਜਾ। ਬਾਹੋ ਬਾਹੋ ਗੁਰਮੁਖ ਸਦਾ ਕਰਹਿ, ਮਨਮੁਖ ਮਰਹਿ ਵਿਖ ਖਾਏ। ਓਨਾ ਬਾਹੋ ਬਾਹੋ ਨਾ ਭਾਵਈ, ਦੁਖੇ ਦੁਖ ਬਿਹਾਏ। ਗੁਰਮੁਖ ਅੰਮ੍ਰਿਤ ਪੀਵਣਾ, ਬਾਹੋ ਬਾਹੋ ਕਰਹਿ ਲਿਵ ਲਾਏ। ਨਾਨਕ ਬਾਹੋ ਬਾਹੋ ਕਰਹਿ ਸੇ ਜਨ ਨਿਰਮਲੇ, ਤ੍ਰਿਭਵਨ ਸੋਝੀ ਪਾਏ। ਪੌੜੀ। ਹਰ ਕੈ ਭਾਣੈ ਗੁਰ ਮਿਲੈ, ਸੇਵਾ ਭਗਤ ਬਣੀਜੈ। ਹਰ ਕੈ ਭਾਣੈ ਹਰ ਮਨ ਬਸੈ, ਸਹਜੇ ਸਹਜੇ ਰਸ ਪੀਜੈ। ਹਰ ਕੈ ਭਾਣੈ ਸੁਖ ਪਾਈਐ, ਹਰ ਲਾਹਾ ਨਿਤ ਲੀਜੈ। ਹਰ ਕੈ ਤਖਤ ਬਹਾਲਿਐ, ਨਿਜ ਘਰ ਸਦਾ ਬਸੀਜੈ। ਹਰ ਕਾ ਭਾਣਾ ਤਿਨੀ ਮੰਨਿਆ, ਜਿਨਾ ਗੁਰੂ ਮਿਲੀਜੈ। ਸ਼ਲੋਕ ਮਹਲਾ ਤੀਜਾ। ਬਾਹੋ ਬਾਹੋ ਸੇ ਜਨ ਸਦਾ ਕਰੇ, ਜਿਨ ਕੋ ਆਪੇ ਦੇ ਬੁਝਾਏ। ਬਾਹੋ ਬਾਹੋ ਕਰਤਿਆਂ ਮਨ ਨਿਰਮਲ ਹੋਵੈ, ਹਉਮੈ ਵਿੱਚ ਹੋਂ ਜਾਏ।
ਬਾਹੋ ਬਾਹੋ ਗੁਰ ਸਿੱਖ ਜੋ ਨਿਤ ਕਰੇ, ਸੋ ਮਨ ਚਿੰਦਿਆ ਫਲ ਪਾਏ। ਬਾਹੋ ਬਾਹੋ ਕਰਹਿ ਸੇ ਜਨ ਸੋਹਣੇ, ਹਰ ਤਿਨ ਕੈ ਸੰਗ ਮਿਲਾਏ। ਬਾਹੋ ਬਾਹੋ ਹਿਰਦੈ ਉਚਰਾਂ, ਮੁਖੋਂ ਭੀ ਬਾਹੋ ਬਾਹੋ ਕਰਿਓ। ਨਾਨਕ ਬਾਹੋ ਬਾਹੋ ਜੋ ਕਰਹਿ, ਹਉ ਤਿਨ ਮਨ ਤਿਨ ਕਉ ਦਿਓ। ਮਹੱਲਾ ਤੀਜਾ। ਬਾਹੋ ਬਾਹੋ ਸਾਹਿਬ ਸੱਚ ਹੈ, ਅੰਮ੍ਰਿਤ ਜਾ ਕਾ ਨਾਉ। ਜਿਨ ਸੇਵਿਆ ਤਿਨ ਫਲ ਪਾਇਆ, ਹਉ ਤਿਨ ਬਲਿਹਾਰੈ ਜਾਉ। ਬਾਹੋ ਬਾਹੋ ਗੁਣੀ ਨਿਧਾਨ ਹੈ, ਜਿਸ ਨਾਉ ਦੇ ਸੋ ਖਾਏ। ਬਾਹੋ ਬਾਹੋ ਜਲ ਥਲ ਭਰਪੂਰ ਹੈ, ਗੁਰਮੁਖ ਪਾਇਆ ਜਾਏ। ਬਾਹੋ ਬਾਹੋ ਗੁਰ ਸਿੱਖ ਨਿਤ ਸਭ ਕਰਹੁ, ਗੁਰ ਪੂਰੇ ਬਾਹੋ ਬਾਹੋ ਭਾਵੈ। ਨਾਨਕ ਬਾਹੋ ਬਾਹੋ ਜੋ ਮਨ ਚਿਤ ਕਰੇ, ਤਿਸ ਜਮ ਕੰਕਰ ਨੇੜ ਨ ਆਵੈ। ਪੌੜੀ। ਹਰ ਜੀਉ ਸੱਚਾ ਸੱਚ ਹੈ, ਸੱਚੀ gurbani. ਸਤਿਗੁਰ ਤੇ ਸੱਚ ਪਛਾਣੀਐ, ਸੱਚ ਸਹਿਜ ਸਮਾਣੀ। ਅਨਦਿਨ ਜਾਗੇ ਨਾ ਸਭੇ, ਜਾਗਤ ਰੈਣ ਬਿਹਾਣੀ। ਗੁਰਮਤਿ ਹਰ ਰਸ ਚਾਖਿਆ, ਸੇ ਪੁੰਨ ਪ੍ਰਾਣੀ। ਬਿਨ ਗੁਰ ਕਿਨੈ ਨਾ ਪਾਇਓ, ਪਚ ਮੋਏ ਅਜਾਣੀ। ਸ਼ਲੋਕ।